ਆਹ ਵੀ ਝੋਟੀ ਆ ਜਿਹੜੀ ਦੋ ਦੰਦ ਮੁਕਾਬਲੇ ਦੇ ਵਿੱਚ ਲੜਨ ਦੇ ਲਈ ਇੱਥੇ ਆਈ ਸੀ ਕਰਮਾਂ ਵਾਲੀ, ਪਰ ਇੱਥੇ ਆ ਕੇ ਇਹਨੇ ਦੰਦ ਸੁੱਟਤਾ ਤੇ ਇਹ ਵੱਡੀਆਂ ਮਹੀਆਂ ਦੇ ਵਿੱਚ ਦੁੱਧ ਮੁਕਾਬਲੇ ਦੇ ਵਿੱਚ, ਚੁਆਈ ਮੁਕਾਬਲੇ ਦੇ ਵਿੱਚ ਲੜੀ ਆ ਧਨੌਲੇ ਮੇਲੇ BFA ਤੇ। ਕਿੰਨਵਾਂ ਸਥਾਨ ਪ੍ਰਾਪਤ ਕੀਤਾ ਇਹਨੇ ਕਰਮਾਂ ਵਾਲੀ ਨੇ, ਕਿਹੜੇ ਪਿੰਡੋਂ ਆਈ ਆ, ਸਾਰੀ ਜਾਣਕਾਰੀ ਲੈ ਲੈਣੀ ਆਪਾਂ ਵੀਰੇ ਤੋਂ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਬਾਈ ਸਾਹਿਬ।
ਅੱਛਾ, ਇੱਕ ਵਾਰੀ ਆਪਣਾ ਨਾਮ ਸਾਂਝਾ ਕਰ ਦਈਏ ਵੀਰੇ।
ਮੇਰਾ ਨਾਮ ਹਰਜਿੰਦਰ ਹੈ, ਪਿੰਡ ਖੋਖਰ ਹੈ, ਜ਼ਿਲ੍ਹਾ ਬਠਿੰਡਾ ਗਾ।
ਜੀ। ਪਿੰਡ ਕਿਹੜਾ ਆ ਗਿਆ ਵੀਰੇ?
ਖੋਖਰ।
ਖੋਖਰ ਤੇ ਜ਼ਿਲ੍ਹਾ ਬਠਿੰਡਾ ਆ ਗਿਆ।
ਜ਼ਿਲ੍ਹਾ ਬਠਿੰਡਾ।
ਅੱਛਾ, ਨਾਮ ਗੁਰਵਿੰਦਰ ਆ ਗਿਆ ਹੈ ਨਾ ਵੀਰੇ?
ਹਰਜਿੰਦਰ।
ਹਰਜਿੰਦਰ। ਹਰਜਿੰਦਰ ਵੀਰੇ, ਪਹਿਲਾ ਸਵਾਲ, ਕਿੰਨੇ ਪਸ਼ੂ ਘਰੇ ਰੱਖੇ ਹੋਏ ਆਪਣੇ ਬਾਈ?
ਪਸ਼ੂ ਹੈਗੇ ਨੇ 16 17।
16 17। ਅੱਛਾ, ਚੰਗੇ ਪ੍ਰੋਪਰ ਰਿਕਾਰਡ ਸੀਮਨ ਵਾਲੀਆਂ, ਚੰਗੇ ਦੁੱਧ ਵਾਲੀਆਂ ਹੀ ਆ।
ਹਾਂ, ਚੰਗੇ ਦੁੱਧ ਵਾਲੀਆਂ ਨੇ ਸਾਰੀਆਂ। ਹਾਂ,
ਇਸ ਟਾਈਮ ਹਾਈਐਸਟ ਦੁੱਧ ਕਿਹੜੀ ਮੈਂਹ ਦਾ, ਕਿੰਨਾ ਦੁੱਧ ਆ ਤੇਰੇ ਕੋਲੇ?
ਮੇਰੇ ਕੋਲੇ 20 ਕਿਲੋ ਤੇ ਇੱਕ ਉੱਤੇ।
ਇੱਕ ਮੈਂਹ 20 ਕਿਲੋ ਦੇ ਤੇ ਘੱਟ
ਇਹਦੀਆਂ ਸਾਰੀਆਂ ਘੱਟ ਤੋਂ ਘੱਟ 15 ਤੋਂ ਉੱਤੇ ਸਾਰੀਆਂ
ਘੱਟ ਤੋਂ ਘੱਟ 15 ਤੋਂ ਉੱਤੇ ਆ।
ਉੱਤੇ।
ਹਾਈਐਸਟ ਦੁੱਧ ਜਿਹੜਾ ਹਾਈ ਤੇ 20 ਦੇ ਲੈਵਲ ਆ, ਉਹ 20 ਕਿਲੋ ਵਾਲੀ ਮੈਂਹ ਸੂਆ ਕਿੰਨੇ ਤੋਂ ਚੱਲ ਰਹੀ ਹੈ ਇਸ ਟਾਈਮ?
ਉਹ ਪੰਜਵਾਂ ਸੂਆ ਗਾ।
ਪੰਜਵਾਂ ਸੂਆ। ਤੇ ਘੱਟ ਤੋਂ ਘੱਟ ਪਹਿਲਣ ਝੋਟੀ ਨੇ ਕਿੰਨਾ ਦੁੱਧ ਦਿੱਤਾ ਤੇਰੇ ਕੋਲੇ ਹੁਣ ਤੇ?
ਇਹਨੇ ਘਰੇ ਤਾਂ ਚੱਲਦੀ ਸੀ 18 ਕਿਲੋ ਤੇ, ਇੱਥੇ ਅੱਗੇ ਵੀ 18 ਹੀ ਕਰਦੀ ਸੀਗੀ।
ਠੀਕ ਹੈ, ਠੀਕ ਹੈ।
ਹੁਣ ਦੋ ਤਿੰਨ ਨੇ ਗਾਲਾ ਨਹੀਂ ਕਰਿਆ ਤੇ ਕੱਖ ਨਹੀਂ ਖਾਦੇ। ਹੁਣ ਵੀ 15.5 ਤੋਂ ਉੱਤੇ ਚਵਾਈ ਕਰਾ।
ਇਹ ਕਿਹੜੇ ਸੀਮਨ ਦੀ ਆ ਗਈ ਵੀਰੇ?
ਇਹ ਸਰਕਾਰੀ ਸੀਮਨ ਦੀ ਆ, ਨਾਭੇ ਵਾਲੇ ਦੀ।
ਹਾਂਜੀ,
ਸਰਕਾਰੀ ਸੀਮਨ ਦੀ, ਨਾਭੇ ਵਾਲੇ ਦੀ।
ਸਰ ਪੂਛ ਕਰ ਲਓ ਤੁਸੀਂ ਵੀਰੇ, ਸਰ ਸੀਮਨ ਦਾ ਬਾਰੇ ਕੋਈ ਜਾਣਕਾਰੀ ਨਹੀਂ ਆਪਣੀ।
ਨਹੀਂ, ਜਾਣਕਾਰੀ ਨੂੰ ਐ ਪਤਾ ਵੀ ਸਰਕਾਰੀ ਸੀਮਨ ਦੀ ਆ, ਨਾਭੇ ਵਾਲੇ ਦੀ, ਉਹ ਐ ਤੇ ਪਿਓ ਦਾ ਨਹੀਂ ਪਤਾ ਵੀ ਕਿਹੜਾ ਹੈਗਾ।
ਅੱਛਾ, ਇਹ ਵੀ ਨਾਭੇ ਵਾਲੇ ਸੀਮਨ ਦੀ ਹੋਈ ਹੈ।
ਹਾਂ ਹਾਂ ਹਾਂ,
ਕਿਆ ਬਾਤ ਆ ਬਈ, ਨਾਭੇ ਵਾਲੇ ਸੀਮਨ ਨੂੰ ਸਲਾਮ ਕਰਨੀ ਬਣਦੀ ਆ ਅੱਜ ਮਿੱਤਰੋ, ਕਿਉਂਕਿ ਬਹੁਤ ਚੰਗਾ ਦੁੱਧ ਰਿਕਾਰਡ ਕਰਵਾ ਗਿਆ ਬਈ ਨਾਭੇ ਵਾਲੇ ਸੀਮਨ ਦੀਆਂ ਜਿੰਨੀਆਂ ਵੀ ਝੋਟੀਆਂ, ਇੱਕ ਨਹੀਂ ਕਿਉਂਕਿ ਇੱਕ ਨੂੰ ਦੋ ਕਹੀਏ ਤਾਂ ਬੜਾ ਪੰਜ ਸੱਤ ਤਾਂ ਧਾਲੀਵਾਲ ਮਿਲ ਗਈਆਂ ਹੋਣਗੀਆਂ ਆਪਾਂ ਨੂੰ, ਪੰਜ ਸੱਤ ਝੋਟੀਆਂ ਆਰਾਮ ਨਾਲ ਆ। ਹਾਂ, ਨੀਲੀ ਆਈ। ਅੱਛਾ, ਇਹਦਾ ਵੱਡੇ ਵੀਰੇ ਹਰਜਿੰਦਰ ਬਾਈ, ਜਿਹੜਾ ਘਰੇ ਤੂੰ ਪੀਕ ਲੈਵਲ ਦੁੱਧ ਚੋਂਦਾ ਸੀ ਉਹ ਕਿੰਨਾ ਚੋਂਦਾ ਰਿਹਾ?
ਉਹ 18 ਕਿਲੋ ਤੇ ਚੱਲਦੀ ਸੀ, ਇੱਥੇ ਵੀ 18 ਹੀ ਕਰ ਗਈ ਸੀਗੀ।
18 ਕਿਲੋ।
ਇਹਨੇ ਦੋ ਦਿਨਾਂ ਬਿਮਾਰ ਹੋ ਗਈ, ਟੈਂਪਰੇਚਰ ਜਮਾਂ ਹੀ ਲੋ ਕਰ ਗਈ ਸੀ, ਉਹਦਾ ਕਰਕੇ ਕੱਖ ਨਹੀਂ ਖਾਦੇ ਨਾ ਗਾਲਾ ਕਰਿਆਗਾ।
ਅੱਛਾ ਅੱਛਾ, ਦੰਦ ਵੀ ਫਿਰ ਇੱਥੇ ਆ ਕੇ ਸੁੱਟਿਆ,
ਦੰਦ ਵੀ ਇੱਥੇ ਆ ਕੇ ਸੁੱਟਿਆ, ਦੋ ਦੰਦ ਵੀ ਉਹ ਚ ਹੀ ਪਾਇਆ ਸੀਗਾ ਇਹ।
ਲੈ ਕੇ ਦੋ ਦੰਦ ਦੇ ਵਿੱਚ ਹੀ ਆਇਆ ਸੀ, ਪਰ ਇੱਥੇ ਆ ਕੇ ਇਹਨੇ ਜਿਹੜਾ ਦੰਦ ਸੁੱਟਤਾ।
ਦੰਦ ਵੀ ਇੱਥੇ ਆ ਕੇ ਸੁੱਟਿਆਗਾ।
ਠੀਕ ਹੈ, ਕਿੰਨਾ ਨੰਬਰ ਮਿਲ ਗਿਆ ਬਾਈ ਕਿ ਇਹਨੂੰ ਨਹੀਂ?
ਹਾਂ, ਨੰਬਰ ਮਿਲ ਗਿਆ ਵੀ ਹਜੇ ਪਤਾ ਨਹੀਂ ਗਾ, ਉਹਨੂੰ ਸਰਟੀਫਿਕੇਟ ਕਹਿੰਦੇ ਦੇਵਾਂਗੇ।
ਕਿ ਕਿੰਨੀਆਂ ਝੋਟੀਆਂ ਦੇ ਨਾਲ ਲੜੀ ਹੈ, ਕਿੰਨੀਆਂ ਵੱਡੀਆਂ ਮਈਆਂ ਦੇ ਵਿੱਚ ਹੀ?
ਇਹ 38 ਪਸ਼ੂਆਂ ਦੇ ਸੀਗੀਆਂ, 21 22 ਮੱਝਾਂ ਸੀਗੀਆਂ ਜਿਹੜੀਆਂ ਵੱਡੀਆਂ ਮੱਝਾਂ ਸੀਗੀਆਂ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ। ਚੱਲ ਰਿਕਾਰਡ ਤਾਂ ਹੋ ਗਿਆ, ਕਿਉਂਕਿ ਇਹ ਹੋ ਗਿਆ ਜੇ ਦੋ ਦੰਦ ਦੇ ਵਿੱਚ ਲੜਦੀ ਤਾਂ ਫਿਰ ਤਾਂ ਬਾਬਾ ਮੇਰੀ ਫੇਰ ਸੀ ਹਨਾ।
ਹਾਂ, ਰਿਕਾਰਡ ਹੋ ਗਿਆ। ਹਾਂ, ਫਿਰ ਤਾਂ ਨੰਬਰ ਸੀ। ਹਾਂ,
ਕਿ ਦੋ ਦੰਦ ਝੋਟੀਆਂ ਕਿੰਨੀਆਂ ਆਈਆਂ ਸੀ ਇੱਥੇ?
ਦੋ ਦੰਦ ਦੋ ਹੀ ਝੋਟੀਆਂ ਸੀਗੀਆਂ, ਇੱਕ ਹਰਿਆਣੇ ਦੀ ਸੀ, ਇੱਕ ਇਹ ਸੀਗੀ।
ਇੱਕ ਇਹ ਸੀ, ਉਹ ਕਿੰਨਾ ਦੁੱਧ ਕਰ ਗਈ ਹਰਿਆਣੇ ਦੀ ਦੋ ਦੰਦ?
ਉਹਦਾ ਨਹੀਂ ਮੈਨੂੰ ਪਤਾ।
ਉਹਦਾ ਨਹੀਂ ਪਤਾ ਕੀਤਾ।
ਨਹੀਂ, ਉਹਦਾ ਨਹੀਂ।
ਜੇ ਮੰਨ ਲਾ ਕਿ ਉਵੇਂ ਹੁੰਦਾ ਤਾਂ ਫਿਰ ਫਸਵੇਂ ਟੱਕਰ ਦੇ।
ਹਾਂ, ਫੇਰ ਫਾਸਮੀ ਨਿਕਲੀ। ਹਾਂ, 100 200 ਗ੍ਰਾਮ ਤੇ ਜਾਂ ਉਹ ਹੋ ਜਾਂਦੀ ਆ, ਇਹ ਹੋ ਜਾਂਦੀ, ਇਹ ਫਾਸਮੀ ਨਿਕਲੀ ਸੀ ਉਹਦੇ ਨਾਲ।
ਹਾਂ, ਕਹਿੰਦਾ ਵਾਕਈ ਕਿਸਮਤ ਦਾ ਕੋਈ ਪਤਾ ਨਹੀਂ ਕਿੱਥੇ ਬਦਲ ਜਾਣੀ ਹੈ ਨਾ।
ਹਾਂ,
ਪਹਿਲਾਂ ਪਹਿਲਾਂ ਦੋ ਦੰਦ ਸੀਗੀ ਮਿੱਤਰੋ, ਇੱਥੇ ਆ ਕੇ ਚੌਗੀ ਹੋਈ ਹੈ ਇਹ ਕਰਮ ਵਾਲੀ। ਤੇ ਵੱਡੇ ਵੀਰੇ ਇੱਕ ਵਾਰੀ ਆਪਦਾ ਕੰਟੈਕਟ ਨੰਬਰ ਦੇ ਦੇ ਜੀ।
88473 55455, 88473 55455।
ਠੀਕ ਹੈ, ਇੱਕ ਵਾਰੀ ਹੋਰ ਆਉਣ ਦੇ ਵੀਰੇ ਜੀ। ਇਹ ਸੂਈ ਕਿੰਨੇ ਦਿਨਾਂ ਦੀ ਜਦੋਂ ਇੱਥੇ ਆਈ ਹੈ ਹੁਣ?
ਇਹ 2 ਮਹੀਨੇ ਹੋ ਗਏ ਪੂਰੇ ਇਹਨੂੰ।
2 ਮਹੀਨੇ ਹੋ ਗਏ ਪੂਰੇ। ਠੀਕ ਹੈ ਬਾਈ, ਤੇ ਬਹੁਤ ਬਹੁਤ ਤੈਨੂੰ ਵਿਸ਼ੇਸ਼ ਬਹੁਤ ਸਾਰੀਆਂ ਦੁਆਵਾਂ, ਬਹੁਤ ਚੰਗਾ ਦੁੱਧ ਆ ਤੇਰਾ ਵੀਰੇ, ਨਵੀਂ ਝੋਟੀ, ਨਵਾਂ ਹਾਣ, ਨਵਾਂ ਜਵਾਨੀ ਜੋਸ਼ ਦੇ ਵਿੱਚ ਬਾਈ ਜਿਉਂਦਾ ਰਿਹਾ, ਤੈਨੂੰ ਬਹੁਤ ਸਾਰੀਆਂ ਸਲਾਮ। ਧਨੌਲੇ ਮੇਲੇ ਤੋਂ ਦੋ ਦੰਦ ਝੋਟੀਆਂ ਦੇ ਵਿੱਚ ਲੜਨ ਲਈ ਆਈ ਸੀ, ਪਰ ਮੁਕਾਬਲਾ ਵੱਡੀਆਂ ਝੋਟੀਆਂ ਦਾ ਲੜਿਆ। ਧੰਨਵਾਦ।